ਦੋਸਤੋ, ਅੱਜ ਦੀਆਂ ਦੋ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਮਾਛੀਵਾੜਾ ਤੋਂ ਆ ਰਹੀ ਆ ਤੇ ਦੂਜੀ ਖਬਰ ਪਟਿਆਲਾ ਤੋਂ ਆ ਰਹੀ ਆ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਜਿਹੜੀ ਪਹਿਲੀ ਖਬਰ ਆ ਮਾਛੀਵਾੜਾ ਤੋਂ ਆ ਰਹੀ ਆ, ਇਸ ਖਬਰ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੇਕਰ ਕੋਈ ਮੁਸੀਬਤ ਦੇ ਵਿੱਚ ਹੁੰਦਾ ਤਾਂ ਸਾਨੂੰ ਉਸ ਵਿਅਕਤੀ ਨੂੰ ਛੱਡ ਕੇ ਨਹੀਂ ਭੱਜਣਾ ਚਾਹੀਦਾ, ਸਗੋਂ ਸਾਨੂੰ ਉਸ ਦੀ ਮੁਸੀਬਤ ਦੇ ਵਿੱਚ ਮਦਦ ਕਰਨੀ ਚਾਹੀਦੀ ਆ। ਤੁਹਾਨੂੰ ਇਸ ਬਾਰੇ ਅੱਗੇ ਜਾਣਕਾਰੀ ਦਿੰਨੇ ਆ ਕਿ ਬੀਤੀ ਰਾਤ ਮਾਛੀਵਾੜਾ ਦੇ ਵਿੱਚ ਸਰਹਿੰਦ ਦੀ ਇੱਕ ਜਿਹੜੀ ਕੱਚੀ ਨਹਿਰ ਆ, ਉਹਦੇ ਵਿੱਚ ਕਾਲੇ ਰੰਗ ਦੀ ਜਿਹੜੀ ਸਕਾਰਪੀਓ ਡਿੱਗ ਗਈ ਆ। ਇੱਕ ਵਿਅਕਤੀ ਜਿਹੜਾ ਕਿ ਸਾਬਕਾ ਫੌਜੀ ਸੀ, ਉਸ ਨੇ ਪੂਰੀ ਜਾਣਕਾਰੀ ਦਿੱਤੀ ਆ ਕਿ ਅਸੀਂ ਬੀਤੀ ਰਾਤ ਕਪੂਰਥਲਾ ਦੇ ਥਾਂ ਅਸੀਂ ਵਿਆਹ ਵਿੱਚ ਜਾ ਰਹੇ ਸੀ। ਉੱਥੋਂ ਇੱਕ ਜਿਹੜਾ ਮੇਰੇ ਨਾਲ ਮੁੰਡਾ ਸੀ, ਉਸਨੇ ਮੈਨੂੰ ਕਿਹਾ ਕਿ ਲੱਗਦਾ ਨਹਿਰ ਦੇ ਵਿੱਚ ਕਾਲੇ ਰੰਗ ਦੀ ਜਿਹੜੀ ਸਕਾਰਪੀਓ ਡਿੱਗ ਗਈ ਆ। ਤੁਰੰਤ ਹੀ ਉਹਨਾਂ ਨੇ ਗੱਡੀ ਨੂੰ ਰੋਕਿਆ ਤੇ ਗੱਡੀ ਨੂੰ ਰੋਕ ਕੇ ਦੇਖਿਆ ਕਿ ਨਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਚੀਖ ਚੰਘਿਆੜਾ ਪੈ ਰਿਹਾ ਸੀ। ਤਾਂ ਉਸ ਗੱਡੀ ਦੇ ਵਿੱਚ ਜਿਹੜੇ ਛੇ ਵਿਅਕਤੀ ਸਨ, ਬਹੁਤ ਹੀ ਜ਼ਿਆਦਾ ਰੌਲਾ ਪਾ ਰਹੇ ਸੀ। ਤਾਂ ਤੁਰੰਤ ਹੀ ਉਹ ਜਿਹੜਾ ਸਾਬਕਾ ਫੌਜੀ ਵਿਅਕਤੀ ਸੀ, ਉਹ ਆਪਣੇ ਜਿਹੜੇ ਕੱਪੜੇ ਉਤਾਰ ਕੇ, ਬੂਟ ਉਤਾਰ ਕੇ ਉਹ ਨਹਿਰ ਦੇ ਵਿੱਚ ਉਤਰਨ ਲੱਗਿਆ ਸੀ। ਤਾਂ ਉਸਨੇ ਦੱਸਿਆ ਕਿ ਪਹਿਲਾਂ ਤਾਂ ਮੇਰਾ ਜਿਹੜਾ ਪੈਰ ਆ ਉਹ ਫਿਸਲ ਗਿਆ, ਪਰ ਮੈਂ ਲੋਟਣੀਆਂ ਖਾਂਦਾ ਖਾਂਦਾ ਨਹਿਰ ਦੇ ਵਿੱਚ ਡਿੱਗ ਗਿਆ। ਪਰ ਉਸਨੇ ਇਹ ਕਿਹਾ ਕਿ ਮੈਂ ਪਹਿਲਾਂ ਗੱਡੀ ਕੋਲ ਜਾ ਕੇ ਉਸ ਗੱਡੀ ਦਾ ਸ਼ੀਸ਼ਾ ਭੰਨਿਆ, ਗੱਡੀ ਦਾ ਸ਼ੀਸ਼ਾ ਭੰਨ ਕੇ ਫਿਰ ਜਿਹੜੀ ਉਹ ਬਾਰੀ ਖੋਲ੍ਹ ਕੇ ਉਹਨਾਂ ਜਿਹੜਾ ਪੰਜ ਵਿਅਕਤੀਆਂ ਨੂੰ ਬਾਹਰ ਕੱਢਿਆ ਗਿਆ। ਮੇਰੇ ਨਾਲ ਜਿਹੜੇ ਮੇਰੇ ਦੋ ਮੁੰਡੇ ਸੀ, ਉਹਨਾਂ ਨੇ ਵੀ ਆਪਣੇ ਕੱਪੜੇ ਉਤਾਰ ਕੇ ਉਹਨਾਂ ਨੇ ਮੇਰੀ ਮਦਦ ਕੀਤੀ। ਉਸਨੇ ਕਿਹਾ ਕਿ ਮੈਂ ਵਿਅਕਤੀਆਂ ਨੂੰ ਬਾਹਰ ਕੱਢ ਰਿਹਾ ਸੀ ਤਾਂ ਉਹ ਵਿਅਕਤੀਆਂ ਨੂੰ ਫੜ ਫੜ ਕੇ ਸਾਈਡ ਤੇ ਰੱਖ ਰਹੇ ਸੀ। ਪਰ ਉਸ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਜਿਹੜਾ ਇਹਦੇ ਵਿੱਚ ਛੇ ਵਿਅਕਤੀ ਸੀ, ਛੇ ਵਿਅਕਤੀਆਂ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਆ, ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਜਿਹੜੀ ਇਹ ਖਬਰ ਆ, ਇਹ ਮਾਛੀਵਾੜਾ ਤੋਂ ਆ ਰਹੀ ਹੈ। ਬੀਤੀ ਰਾਤ ਕਾਲੇ ਰੰਗ ਦੀ ਜਿਹੜੀ ਫੋਰਚੂਨਰ ਗੱਡੀ ਆ, ਉਹ ਉਸ ਕੱਚੀ ਨਹਿਰ ਜਿਹੜੀ ਸਰਹਿੰਦ ਦੀ ਆ, ਉਹਦੇ ਵਿੱਚ ਜਾ ਡਿੱਗ ਗਈ ਤੇ ਤੁਰੰਤ ਹੀ ਇੱਕ ਜਿਹੜਾ ਸਾਬਕਾ ਫੌਜੀ ਸੀ, ਉਹਨਾਂ ਛੇ ਵਿਅਕਤੀਆਂ ਦੀ ਮਦਦ ਕੀਤੀ ਗਈ। ਤਾਂ ਉਸਨੇ ਇਹ ਕਿਹਾ ਕਿ ਜਿਹੜੇ ਇਸ ਵਿੱਚ ਪੰਜ ਵਿਅਕਤੀ ਸੀ, ਅਸੀਂ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਪਰ ਜਿਹੜਾ ਇੱਕ ਹੋਰ ਵਿਅਕਤੀ ਸੀ, ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਤਾਂ ਉਸ ਟਾਈਮ ਉਸਨੇ ਇਹ ਵੀ ਸਿੱਖਿਆ ਦਿੱਤੀ ਕਿ ਜੇਕਰ ਕੋਈ ਪਰਸਨ ਮੁਸੀਬਤ ਦੇ ਵਿੱਚ ਹੁੰਦਾ ਏ ਤਾਂ ਉਸ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ, ਸਾਨੂੰ ਸਗੋਂ ਦੀ ਮੁਸੀਬਤ ਵਿੱਚ ਉਸ ਦੀ ਮਦਦ ਕਰਨੀ ਚਾਹੀਦੀ ਆ।
ਕਈ ਲੋਕ ਜਿਹੜੇ ਹੁੰਦੇ ਆ, ਜ਼ਿਆਦਾਤਰ ਮੰਦਰ ਗੁਰਦੁਆਰੇ ਜਾਂਦੇ ਆ ਕਿ ਜਿਹੜੇ ਸਾਡੇ ਬੁਰੇ ਕੰਮ ਕੀਤੇ ਹੁੰਦੇ ਆ ਉਹ ਜਿਹੜੇ ਮਿਟ ਜਾਣਗੇ, ਪਰ ਉਹਨੇ ਇਹ ਕਿਹਾ ਜੇਕਰ ਕੋਈ ਵਿਅਕਤੀ ਮੁਸੀਬਤ ਦੇ ਵਿੱਚ ਆ, ਕੋਈ ਦੁਰਘਟਨਾ ਦੇ ਵਿੱਚ ਸ਼ਿਕਾਰ ਹੋਇਆ ਹੈ, ਉਸ ਨੂੰ ਉਸ ਜਗ੍ਹਾ ਛੱਡ ਕੇ ਨਹੀਂ ਭੱਜਣਾ ਚਾਹੀਦਾ, ਸਗੋਂ ਹੀ ਸਾਨੂੰ ਉਸ ਦੀ ਹੈਲਪ ਕਰਨੀ ਚਾਹੀਦੀ ਆ, ਉਹਦੀ ਜਾਨ ਬਚਾਉਣੀ ਚਾਹੀਦੀ ਹੈ, ਜਿਹੜੀ ਕਿ ਬਹੁਤ ਜ਼ਰੂਰੀ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮਾਛੀਵਾੜਾ ਤੋਂ ਆ ਰਹੀ ਹੈ ਕਿ ਬੀਤੀ ਰਾਤ ਇੱਕ ਕਾਲੇ ਰੰਗ ਦੀ ਜਿਹੜੀ ਗੱਡੀ ਆ ਰਹੀ ਸੀ, ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਉਹ ਬੇਕਾਬੂ ਹੋਣ ਦੇ ਕਾਰਨ ਉਹ ਸਰਹੰਦ ਦੀ ਜਿਹੜੀ ਕੱਚੀ ਨਹਿਰ ਆ ਉਹਦੇ ਵਿੱਚ ਜਾ ਡਿੱਗੀ ਆ। ਤੁਰੰਤ ਹੀ ਇੱਕ ਜਿਹੜਾ ਸਾਬਕਾ ਫੌਜੀ ਉਹ ਆਪਣੇ ਪਰਿਵਾਰ ਦੇ ਨਾਲ ਕਪੂਰਥਲਾ ਦੇ ਵਿੱਚ ਕਿਸੇ ਵਿਆਹ ਦੇ ਲਈ ਜਾ ਰਿਹਾ ਸੀ, ਤਾਂ ਉੱਥੋਂ ਉਸਦੇ ਇੱਕ ਮੁੰਡੇ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਕਾਲੇ ਰੰਗ ਦੀ ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗੀ ਪਈ ਆ। ਤਾਂ ਉਹਨਾਂ ਨੇ ਤੁਰੰਤ ਹੀ ਜਿਹੜੀ ਆਪਦੀ ਗੱਡੀ ਨੂੰ ਰੋਕਿਆ ਗਿਆ ਤੇ ਗੱਡੀ ਨੂੰ ਰੋਕ ਕੇ ਜਦੋਂ ਦੇਖਿਆ ਤੇ ਉੱਥੇ ਉਸ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਚੀਕ ਚੰਘਿਆੜਾ ਪੈ ਰਿਹਾ ਸੀ। ਤਾਂ ਫਿਰ ਉਹਨਾਂ ਨੇ ਪਹਿਲਾਂ ਉਹ ਜਿਹੜਾ ਸਾਬਕਾ ਫੌਜੀ ਸੀ ਉਹਨੇ ਆਪਦੇ ਕੱਪੜੇ ਉਤਾਰ ਕੇ, ਸ਼ੂਜ਼ ਵਗੈਰਾ ਉਤਾਰ ਕੇ ਜਦੋਂ ਉਸਨੇ ਨਹਿਰ ਦੇ ਵਿੱਚ ਪੈਰ ਰੱਖਿਆ ਤਾਂ ਉਸਨੇ ਦੱਸਿਆ ਕਿ ਪਹਿਲਾਂ ਮੇਰਾ ਜਿਹੜਾ ਪੈਰ ਫਿਸਲ ਗਿਆ, ਮੈਂ ਲੋਟਣੀਆਂ ਖਾਂਦਾ ਖਾਂਦਾ ਮੈਂ ਨਹਿਰ ਦੇ ਵਿੱਚ ਡਿੱਗ ਗਿਆ। ਜਦੋਂ ਮੈਂ ਨਹਿਰ ਦੇ ਵਿੱਚ ਡਿੱਗ ਗਿਆ ਤਾਂ ਪਹਿਲਾਂ ਮੈਂ ਜਿਹੜੀ ਉਹ ਗੱਡੀ ਦੀ ਬਾਰੀ ਸੀਸਾ ਹੁੰਦਾ ਉਹ ਭੰਨਿਆ। ਸੀਸਾ ਭੰਨ ਕੇ ਜਿਹੜੇ ਉਹ 6 ਵਿਅਕਤੀ ਸੀ ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਮੈਂ ਤੇ ਮੇਰੇ ਪਰਿਵਾਰ ਦੀ ਮਦਦ ਨਾਲ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ। ਪਰ ਉਹਨਾਂ 6 ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਦੀ ਥਾਂ ਤੇ ਹੀ ਮੌਤ ਹੋ ਗਈ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਹ ਜਿਹੜੀ ਕਾਲੇ ਰੰਗ ਦੀ ਗੱਡੀ ਆ ਨਹਿਰ ਦੇ ਵਿੱਚ ਡਿੱਗ ਪਈ ਆ। ਤਾਂ ਉਸਨੇ ਕਿਹਾ ਕਿ ਅੱਧੇ ਘੰਟੇ ਬਾਅਦ ਜਿਹੜੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਪੁਲਿਸ ਜਿਹੜੀ ਆ ਉਹ ਉੱਥੇ ਆ ਗਈ ਆ ਤੇ ਉਹਨਾਂ ਨੇ ਜਿਹੜੀ ਗੱਡੀ ਕੱਢਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਜਦੋਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਉਸ ਸਾਬਕਾ ਫੌਜੀ ਨੇ ਇਹ ਕਿਹਾ ਕਿ ਸਾਨੂੰ ਮੁਸੀਬਤ ਦੇ ਵਿੱਚ ਕਿਸੇ ਦਾ ਸਾਥ ਨਹੀਂ ਛੱਡਣਾ ਚਾਹੀਦਾ, ਮੁਸੀਬਤ ਦੇ ਵਿੱਚ ਉਸ ਵਿਅਕਤੀ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਅੱਧੇ ਕੁ ਲੋਕ ਜਿਹੜੇ ਗੁਰੂਆਂ ਦੇ ਵਿੱਚ ਬਲੀਵ ਕਰਦੇ ਆ ਕਿ ਜੇਕਰ ਅਸੀਂ ਗੁਰੂ ਘਰ ਜਾਂਦੇ ਆ, ਕਿਤੇ ਮੰਦਿਰ ਜਾਂਦੇ ਆ, ਮਸਜਿਦ ਜਾਂਦੇ ਆ, ਵੀ ਜਿਹੜੇ ਸਾਡੇ ਬੁਰੇ ਕੰਮ ਕੀਤੇ ਹੁੰਦੇ ਆ ਉਹ ਸਾਡੇ ਜਿਹੜੇ ਪਾਪ ਧੋਤੇ ਆਣਗੇ। ਪਰ ਉਸਨੇ ਇਹ ਕਿਹਾ ਕਿ ਜੇਕਰ ਕੋਈ ਵਿਅਕਤੀ ਮੁਸੀਬਤ ਦੇ ਵਿੱਚ ਆ ਜਾਂ ਕਿਤੇ ਦੁਰਘਟਨਾ ਦੇ ਵਿੱਚ ਉਹ ਹੈਗਾ ਏ ਤਾਂ ਸਾਨੂੰ ਉਸ ਵਿਅਕਤੀ ਦੀ ਜਾਨ ਬਚਾਉਣੀ ਚਾਹੀਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਉਸ ਵਿਅਕਤੀ ਨੇ ਇਹ ਵੀ ਕਿਹਾ, ਜਦੋਂ ਮੈਂ ਉਹਨਾਂ ਵਿਅਕਤੀਆਂ ਨੂੰ ਬਾਹਰ ਕੱਢ ਰਿਹਾ ਸੀ ਤਾਂ ਮੇਰੇ ਕੋਲ ਪੈਸੇ ਸੀ ਜਿਹੜੇ ਉਹ ਇਸ ਨਹਿਰ ਦੇ ਵਿੱਚ ਹੀ ਡਿੱਗ ਗਏ ਆ। ਪਰ ਉਸਨੇ ਇਹ ਕਿਹਾ ਕਿ ਮੈਨੂੰ ਪੈਸੇ ਡਿੱਗਣ ਦੀ ਬਜਾਏ ਮੈਨੂੰ ਉਹਨਾਂ ਦੀ ਜਾਨ ਬਚਾਉਣੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਲੱਗੀ। ਤਾਂ ਮੈਂ ਖੁਸ਼ ਆ ਕਿ ਉਹ ਜਿਹੜੇ 5 ਵਿਅਕਤੀ ਆ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਜਿਸ ਦੇ ਦੌਰਾਨ ਉਹਨਾਂ ਦੀ ਜਿਹੜੀ ਜਾਨ ਹੁਣ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮਾਛੀਵਾੜਾ ਤੋਂ ਆ ਰਹੀ ਆ ਕਿ ਪਿਛਲੀ ਰਾਤ ਇੱਕ ਕਾਲੇ ਰੰਗ ਦੀ ਜਿਹੜੀ ਗੱਡੀ ਆ, ਉਹ ਸਰਹੰਦ ਦੀ ਜਿਹੜੀ ਕੱਚੀ ਨਹਿਰ ਆ, ਉਹਦੇ ਵਿੱਚ ਜਾ ਡਿੱਗੀ ਸੀ। ਇਹ ਜਿਹੜੀ ਗੱਡੀ ਆ ਪੂਰੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਓਵਰ ਕੰਟਰੋਲ ਦੇ ਹੋਣ ਕਾਰਨ ਉਹ ਜਿਹੜੀ ਗੱਡੀ ਉਸ ਨਹਿਰ ਦੇ ਵਿੱਚ ਡਿੱਗ ਜਾਂਦੀ ਆ। ਤੇ ਦੱਸਿਆ ਇਹ ਵੀ ਜਾ ਰਿਹਾ ਕਿ ਇਹ ਜਿਹੜੀ ਗੱਡੀ ਆ ਬਠਿੰਡਾ ਤੋਂ ਰੋਪੜ ਨੂੰ ਜਾ ਰਹੀ ਸੀ, ਪਰ ਉਸ ਵਿਅਕਤੀ ਨੇ ਇਹ ਵੀ ਕਿਹਾ ਕਿ ਅਸੀਂ ਕਪੂਰਥਲਾ ਵਿਆਹ ਜਾ ਰਹੇ ਸੀ, ਮੈਂ ਆਪਦੀ ਪੂਰੀ ਫੈਮਿਲੀ ਦੇ ਨਾਲ, ਪਰ ਮੇਰੇ ਮੁੰਡੇ ਨੇ ਕਿਹਾ ਕਿ ਮੈਨੂੰ ਲੱਗਦਾ ਕਿ ਇੱਕ ਨਹਿਰ ਦੇ ਵਿੱਚ ਗੱਡੀ ਡਿੱਗ ਗਈ ਆ। ਫਿਰ ਉਸ ਵਿਅਕਤੀ ਨੇ ਕਿਹਾ, ਤੁਸੀਂ ਗੱਡੀ ਰੋਕੋ। ਜਦੋਂ ਉਹਨਾਂ ਨੇ ਗੱਡੀ 'ਚ ਉਤਰ ਕੇ ਦੇਖਿਆ ਤਾਂ ਉਹ ਨਹਿਰ ਦੇ ਵਿੱਚ ਜਦੋਂ ਗੱਡੀ ਡਿੱਗੀ ਸੀ ਤਾਂ ਉੱਥੇ ਪੂਰਾ ਚੀਕ ਚਿੰਘਾੜਾ ਪੈ ਰਿਹਾ ਸੀ। ਤਾਂ ਉਸ ਵਿਅਕਤੀ ਨੇ ਤੁਰੰਤ ਹੀ ਆਪਣੇ ਕੱਪੜੇ ਉਤਾਰ ਕੇ, ਸ਼ੂਜ਼ ਉਤਾਰ ਕੇ ਨਹਿਰ ਦੇ ਵਿੱਚ ਜਦੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਿਹਾ, ਮੇਰਾ ਜਿਹੜਾ ਪੈਰ ਸੀ ਫਿਸਲ ਗਿਆ, ਪਰ ਮੈਂ ਲੋਟ ਨਹੀਂ ਖਾਂਦਾ, ਉਹ ਨਹਿਰ ਦੇ ਵਿੱਚ ਡਿੱਗ ਜਾਂਦਾ। ਤੇ ਫਿਰ ਮੈਂ ਉਹ ਜਿਹੜੀ ਗੱਡੀ ਦੀ ਬਾਰੀ ਸੀਸਾ ਹੁੰਦਾ ਉਹਨੂੰ ਤੋੜ ਕੇ, ਬਾਰੀ ਖੋਲ ਕੇ ਮੈਂ ਆਪਦੇ ਮੁੰਡਿਆਂ ਦੀ ਮਦਦ ਨਾਲ ਇਹਨਾਂ ਪੰਜ ਵਿਅਕਤੀਆਂ ਨੂੰ ਕੱਢਿਆ ਹੈ, ਇਸ ਜਿਹੜੀ ਘਟਨਾ ਦੇ ਵਿੱਚੋਂ ਬਾਹਰ ਉਹਨਾਂ ਨੂੰ ਕੱਢਿਆ। ਪਰ ਉਸ ਵਿਅਕਤੀ ਨੇ ਇਹ ਕਿਹਾ ਕਿ ਇੱਕ ਜਿਹੜਾ ਵਿਅਕਤੀ ਸੀ ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।